ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਨਗ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤੋਕੜ ਗੱਬਣ ਗਾਵਾਂ ਨੇ, ਵਿੱਚ ਹੀ ਬਈ ਤਾਜ਼ੀਆਂ ਸੂਈਆਂ, ਵਿੱਚ ਹੀ ਤੋਕੜਾਂ ਨੇ, ਇੱਕ ਬਾਈ ਕੋਲੇ ਝੋਟੀ ਆ। ਆਓ ਪੁੱਛ ਲੈਨੇ ਬਾਈ ਤੁਹਾਡੇ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਜੀ।
ਹਾਂਜੀ ਵੀਰੇ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਸੰਦੀਪ ਸਿੰਘ, ਪਿੰਡ ਕੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਬਈ ਨਿਹਾਲ ਸਿੰਘ ਵਾਲਾ, ਬੱਧਨੀ ਕਲਾਂ, ਬਿਲਾਸਪੁਰ ਕੋਲੇ ਹੀ ਰਹਿ ਜਾਂਦੇ ਆ।
ਮੋਬਾਈਲ ਨੰਬਰ ਬੋਲ।
ਛਿਆਸੀ ਨੌ ਸੌ ਛਿਆਨਵੇਂ ਇਕਹੱਤਰ ਜ਼ੀਰੋ ਸੱਠ।
ਹੂੰ ਠੀਕ ਆ ਬਾਈ। ਬਾਈ ਇਧਰੋਂ ਜਰਸੀ ਤੋਂ ਸ਼ੁਰੂ ਕਰਦੇ ਆ। ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਸੂਆ ਸੂਈ ਵੀ ਆ ਜੀ।
ਅਹ ਕਿੰਨੇ ਟਾਈਮ ਦੀ ਗੱਭਣ?
ਇਹ ਤਿੰਨਾਂ ਮਹੀਨੇ ਦੀ ਗੱਭਣ ਪੂਰੀ ਹੋ ਗਈ, ਚੌਥਾ ਲੱਗਿਆ ਵਾ ਇਹਨੂੰ, ਚੈੱਕ ਪਾਸ ਹੈ ਜੀ।
ਚੈੱਕ ਪਾਸ ਆ ਬਾਈ, ਅਗਲਾ ਆਪਦੀ ਕਰਾ ਲੈ।
ਅਗਲਾ ਕਰਾ ਕੇ ਲੈ ਜੇ ਤੇ ਦੋ ਡੰਗ ਚੋ ਕੇ ਲੈ ਜੇ। ਜਿਹੜਾ ਦੁੱਧ ਆ ਹੁਣ ਇਹ ਥੱਲੇ ਦਸ ਕਿਲੋ ਤੋਂ ਬਾਹਰ ਹੋਊਗਾ ਜੀ।
ਹੂੰ ਬਹੁਤ ਠੀਕ ਆ।
ਬਾਕੀ ਆਹ ਝੋਲੀ ਝੋਲੀ ਦਿਖਾ ਦੇ ਡਾਕਟਰ।
ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ।
ਤਾਜੀ ਦਾ ਸੋਲਾਂ ਸਤਾਰਾਂ ਕਿਲੋ ਦਾ ਰਿਕਾਰਡ ਹੈ ਇਹਦਾ।
ਠੀਕ ਹੈ ਬਾਈ, ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ।
ਹਾਂਜੀ,
ਚਵਾਈ ਕਿਵੇਂ ਆ ਵੀਰੇ?
ਚਵਾਈ ਦੀ ਤਾਂ ਇੱਕ ਨੰਬਰ ਆ ਡਾਕਟਰ, ਜਿਹੜਾ ਮਰਜ਼ੀ ਚੋਈ ਜਾਵੇ।
ਹੂੰ ਫੇਸ ਬੜਾ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਕਰਮਾਈ ਦਾ ਬਹੁਤ ਚੰਗਾ। ਤੋਕੜ ਗੱਭਣਾ ਬਾਈ, ਚੈੱਕ ਪਾਸ ਆ, ਦੁੱਧ ਵੀ ਚੰਗਾ ਗਾ, ਚੰਗੀ ਆ ਬੜ, ਸਮੀ ਪਲੀ ਆ। ਕੀ ਮੁੱਲ ਆ ਬਾਈ ਇਹਦਾ?
ਮੁੱਲ ਵਾ ਲੈਣ ਦੇਣੀ ਡਾਕਟਰ ਪੰਤਾਲੀ ਹਜ਼ਾਰ ਦੀ ਦੇਵਾਂਗੇ, ਮਾਨਤਾਨ ਕਰ ਦਿਆਂਗੇ ਵਾ।
ਠੀਕ ਆ, ਮਾਨਤਾਨ ਹੋ ਜੂ। ਠੀਕ ਆ, ਪੰਤਾਲੀ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਸੁਨੱਖੀ ਆ, ਰਾਜੀ ਆ, ਸਮੀ ਪਲੀ ਆ, ਥਣ ਲੇਵਾ ਚੰਗਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਬਈ ਲੇਵੇ ਤੇ ਫੁੱਲ ਆ।
ਇਹਨਾਂ ਦੇ ਵਿਚਾਲੇ ਆ ਜੀ ਬਾਈ, ਇੱਧਰ ਦੋਨਾਂ ਦੇ ਇਹੀ ਰਹਿੰਦੇ ਮਤਲਬ।
ਤਾਜੀ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ। ਅੱਗੇ ਵੀਰੇ ਦੋ ਨੰਬਰ, ਇਹ ਵੀ ਤੋਕੜ ਗੱਭਣਾ ਬਾਈ।
ਇਹ ਵੀ ਤੋਕੜ ਗੱਬਣ ਆ। ਇਹ ਪੱਚੀ ਤਰੀਕ ਜਿਹੜੀ ਪਿਛਲੀ ਲੰਘੀ ਆ, ਉਹ ਤਰੀਕ ਨੂੰ ਚਾਰਾਂ ਦੀ ਪੂਰੀ ਹੋ ਗਏ, ਇਹਨੂੰ ਪੰਜਵਾਂ ਲੱਗ ਗਿਆ ਜੀ।
ਹੂੰ ਠੀਕ ਆ ਬਾਈ। ਦੁੱਧ ਕਿੰਨਾ ਬਾਈ?
ਹੁਣ ਦੁੱਧ ਦਸ ਕਿਲੋ ਤੋਂ ਬਾਹਰ ਹੀ ਹੋਊ।
ਠੀਕ। ਆਰਡਰ ਬੜਾ ਚੰਗਾ, ਥਣ ਬਹੁਤ ਚੰਗਾ। ਚਵਾਈ ਚੁਈ ਕਿਵੇਂ ਆ?
ਚਬਾਈ ਦੀ ਤਾਂ ਇੱਕ ਨੰਬਰ ਆ ਡਾਕਟਰ, ਇਹ ਜੀ ਮੋਟੀ ਧਾਰ ਆਉਂਦੀ ਆ।
ਇੱਕ ਨੰਬਰ। ਹੂੰ
ਇਹਦਾ ਤਾਜੀ ਦਾ ਬਾਈ ਤੇਈ ਕਿਲੋ ਦੁੱਧ ਰਿਹਾ ਜੀ ਇਹਦਾ।
ਓਕੇ ਬਾਈ, ਖੋਲਿਓ ਬਾਈ, ਤੋੜ ਕੇ ਦਿਖਾ ਦਿਓ। ਕੱਦ ਫੁੱਲ ਆ, ਸਮੀ ਪਲੀ ਆ, ਰਾਜੀ ਆ ਬਾਈ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ। ਚਵਾਈ ਚੁਈ ਬਾਈ ਕਹਿੰਦਾ ਓਕੇ ਆ ਗਈ। ਫੇਸ ਬੜਾ ਚੰਗਾ ਦੇਖੋ ਬਾਈ, ਰੰਗ ਰੂਪ ਬਹੁਤ ਚੰਗਾ, ਤੋਰਾ ਤਾਰਾ ਚੰਗਾ ਬਾਈ। ਕੀ ਮੁੱਲ ਆ ਬਾਈ ਇਹਦਾ ਜਾਇਜ਼?
ਮੁੱਲ ਵਾ ਪੰਜਾਹ ਹਜ਼ਾਰ, ਅੜਤਾਲੀ ਹਜ਼ਾਰ ਦੀ ਦੇ ਦਿਆਂਗੇ ਬਾਈ।
ਠੀਕ ਆ ਬਾਈ, ਪੰਜਾਹ ਹਜ਼ਾਰ ਰੁਪਿਆ ਮੁੱਲ ਆ, ਅੜਤਾਲੀ ਹਜ਼ਾਰ ਦੀ ਬਾਈ ਕਹਿੰਦਾ ਬੜ ਦੇ ਦਿਆਂਗੇ ਬਾਈ।
ਬਾਕੀ ਵੱਡੀ ਬੁੱਢੀ ਬਹੁਤ ਆ ਡਾਕਟਰ।
ਹਾਂ, ਫੁੱਲ ਕੱਦ ਆ ਬਾਈ, ਸਮੀ ਪਲੀ ਆ, ਰਾਜੀ ਆ, ਦੁੱਧ ਵੀ ਚੰਗਾ, ਗੱਭਣ ਵੀ ਆ, ਚੈੱਕ ਪਾਸ ਆ, ਤੇ ਥਣ ਲੇਵਾ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾ ਨੂੜਾ ਫੁੱਲ ਚੰਗੀਆਂ, ਚਵਾਈ ਚੁਈ ਬਾਈ ਕਹਿੰਦਾ ਨੰਬਰ ਵਨ।
ਨਾ ਨਾ ਰੰਦਾਂ।
ਅੱਗੇ ਵੀਰੇ ਤਿੰਨ ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ, ਓਰੀਜਨਲ ਛੇ ਦੰਦ ਆ ਜੀ ਮੂੰਹੋਂ।
ਕਦੋਂ? ਓਰੀਜਨਲ ਛੇ ਦੰਦ,
ਇਹਨੂੰ ਸੂਈ ਨੂੰ ਵੀਹ ਦਿਨ ਹੋ ਗਏ ਆ, ਬੱਚਾ ਬੱਚਾ ਖੜਾ ਜੀ ਇਹਦਾ।
ਬੱਚਾ ਖੜਾ। ਠੀਕ ਆ।
ਹਾਂਜੀ, ਦੁੱਧ ਹੁਣ ਨੈਟ ਚੋਣ ਵਾਲਾ ਬਾਈ ਕਿਲੋ ਹੋਊਗਾ ਜੀ, ਕੋਈ ਵੀਹ ਮੰਨ ਕੇ ਜਿਹੜਾ ਮਰਜ਼ੀ ਲੈ ਜੇ, ਚਾਰ ਡੰਗ ਚੋਲੇ ਚਾਹੇ।
ਦੁੱਧ ਕਿੰਨਾ ਨੱਟ? ਠੀਕ ਆ ਬਾਈ।
ਬਾਕੀ ਆ ਦਿਖਾ ਦੇ ਡਾਕਟਰ, ਥਣ ਥੁਣ ਦੇਖ ਲਓ।
ਲੈ ਢਿੱਲਾਂ ਦੇਖੋ ਬਾਈ ਬਹੁਤ ਸੋਹਣੀਆਂ ਤੇ ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਖੋਲਿਓ ਬਾਈ, ਤੋਰ ਕੇ ਦਿਖਾ ਦਿਓ। ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ, ਕਿਆ ਬਾਤ ਆ, ਥਣ ਬੜਾ ਕਮਾਲ ਦਾ ਹਨਾ।
ਹਾਂ ਬਈ, ਬਾਕੀ ਚਵਾਈ ਚੂਈ ਤਾਂ ਮੈਂ ਕਹਿੰਦਾ ਸਿਰਾ ਹੀ ਹੈ।
ਹੂੰ ਠੀਕ ਆ। ਚਵਾਈ ਚੁਈ ਬਾਈ ਕਹਿੰਦਾ ਨੰਬਰ ਵਨ ਆ। ਦੁੱਧ ਬਾਈ ਨੇ ਬਹੁਤ ਚੰਗਾ ਦੱਸਿਆ, ਵੀਹ ਲੀਟਰ ਦੁੱਧ ਜਿਹੜਾ ਬਾਈ ਕੰਡੇ ਵਾਲਾ ਲਾਮਾ ਤਿਆਰ ਹੈਗਾ। ਥਣ ਬੜਾ ਚੰਗਾ, ਚਵਾਈ ਚੁਈ ਵੀ ਬਾਈ ਕਹਿੰਦਾ ਓਕੇ ਆ। ਤੇ ਮੁੱਲ ਕੀ ਆ ਬਾਈ ਇਹਦਾ?
ਮੁੱਲ ਬਈ ਇਹਦਾ ਸੱਤਰ ਹਜ਼ਾਰ ਆ, ਪੈਂਹਠ ਹਜ਼ਾਰ ਦੀ ਬੈੜ ਦੇ ਦਿਆਂਗੇ।
ਸੱਤਰ ਹਜ਼ਾਰ ਰੁਪਇਆ ਮੁੱਲ ਆ, ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ ਬਾਈ। ਚੰਗੀ ਆ, ਸੁਨੱਖੀ ਆ, ਥਣ ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੱਗਾ। ਅੱਗੇ ਵੀਰੇ ਚਾਰ ਨੰਬਰ ਤੋਕੜ ਆ ਬਾਈ।
ਇਹਨੂੰ ਜਣੀ ਦੀ ਚਾਰ ਕੁ ਦਿਨ ਘੱਟ ਆ ਜੇ, ਮਹੀਨੇ ਤੋਂ ਮਹੀਨਾ ਕੋਈ ਸੂਈ ਨੂੰ, ਇਹਦਾ ਬੱਚਾ ਮਰ ਗਿਆ ਸੀਗਾ ਜੀ।
ਹੂੰ ਠੀਕ ਆ ਬਾਈ। ਦੁੱਧ ਕਿੰਨਾ ਹੁਣ?
ਦੁੱਧ ਹੁਣ ਜਿਹੜਾ ਚੋਣ ਵਾਲਾ ਬਾਰਾਂ ਕਿਲੋ ਹੋਊਗਾ ਜੀ।
ਨੈਟ ਤਿਆਰ ਆ ਬਾਈ?
ਹਾਂਜੀ, ਨੈਟ ਤਿਆਰ ਆ।
ਖੋਲ ਦੋ ਬਾਈ, ਤੋਰ ਕੇ ਦਿਖਾ ਦੋ।
ਬਾਕੀ ਠੰਡੀ ਸੀ ਲੈ ਵੀ ਦਿਖਾ ਦੇ ਡਾਕਟਰ,
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕੁਛ ਨਹੀਂ।
ਜਿਹੜੇ ਹਿਸਾਬ ਨਾਲ ਵੀ ਕ੍ਰਾਸ ਆ ਗਈ,
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਹੂੰ ਫੈਟ ਬਹੁਤ ਹੁੰਦੀ।
ਫੈਟ ਦਾ ਸਾਢੇ ਪੰਜ ਛੇ ਵਾਂਗੂ ਹੀ ਆ ਜਾਂਦੀ ਹੈ ਜੀ।
ਹੂੰ ਗਰਮੀ ਵੀ ਨਹੀਂ ਮੰਨਦੀ ਹੈ ਨਾ।
ਹੂੰ ਹੂੰ
ਠੀਕ ਆ ਬਾਈ। ਰੰਗ ਰੂਪ ਬਹੁਤ ਚੰਗਾ, ਫੁੱਲ ਕੱਦ, ਸਮੀ ਭਲੀ ਆ, ਰਾਜੀ ਆ, ਫੇਸ ਬੜਾ ਪਿਆਰਾ ਬਈ। ਮੱਝ ਨਾਲ ਦਾ ਦੁੱਧ ਦਿਓ ਕਰਮ ਵਾਲੀ, ਫੈਂਟ ਫੂੰਡ ਬਾਈ ਕਹਿੰਦਾ ਫੁੱਲ ਆਉਂਦੀ ਆ। ਤੋਰਾ ਤਾਰਾ ਦੇਖੋ, ਲੰਮੀ ਲੰਮੀ ਬਹੁਤ ਆ ਵੈੜ। ਤੇ ਕੀ ਮੁੱਲ ਆ ਬਈ ਜਾਇਜ਼?
ਮੁੱਲ ਇਹਦਾ ਪੈਂਤੀ ਹਜ਼ਾਰ ਆ ਡਾਕਟਰ, ਤੇਤੀ ਹਜ਼ਾਰ ਦੀ ਬੈੜ ਦੇ ਦਿਆਂਗੇ।
ਪੈਂਤੀ ਹਜ਼ਾਰ ਰੁਪਇਆ ਮੁੱਲ ਆ, ਤੇਤੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ। ਮੁੱਲ ਬਾਈ ਨੇ ਜਾਇਜ਼ ਰੱਖਿਆ, ਮਾਨਤਾਨ ਜ਼ਰੂਰ ਹੋ। ਅੱਗੇ ਭਰਾ ਪੰਜ ਨੰਬਰ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਜੀ, ਇਹਨੂੰ ਸੂਈ ਨੂੰ ਹੋ ਗਿਆ ਡੇਢ ਦੋ ਮਹੀਨੇ ਵਾਂਗੂ ਹੋ ਗਿਆ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਆ ਬਾਈ,
ਟੀਕਾ ਲੱਗੇ ਨੂੰ ਵੀ ਜਾਣੀ ਦੀ ਹੋ ਗਏ ਵੀਹ ਕੁ ਦਿਨ ਹੋ ਗਏ ਜੀ ਇਹਦੇ।
ਵੀਹ ਕੁ ਦਿਨ ਹੋ ਗਏ। ਠੀਕ ਆ।
ਹਾਂਜੀ,
ਅਹ ਦੁੱਧ ਕਿੰਨਾ ਹੁਣ?
ਹੈ ਬਈ ਦੁੱਧ ਹੁਣ ਜਾਣੀ ਜਿਹੜਾ ਚੋਣ ਵਾਲਾ ਦਸ ਕਿਲੋ ਹੋਊ।
ਦੁੱਧ ਕਿੰਨਾ? ਦੁੱਧ ਖੋਲੀ ਬਾਈ ਤੋਰੀ। ਦਸ ਲੀਟਰ ਦੁੱਧ ਬਾਈ ਕਹਿੰਦਾ ਕੰਡੇ ਲਾਵਾਂ ਤਿਆਰ ਆ ਬਾਈ। ਫੁੱਲ ਕੱਦ, ਸਮੀ ਪਲੀ ਆ, ਰਾਜੀ ਆ, ਚਮਕ ਚਮਕ ਚੰਗੀ ਆ, ਫੇਸ ਬੜਾ ਪਿਆਰਾ, ਥਣ ਬਹੁਤ ਚੰਗਾ, ਚਵਾਈ ਚੁਈ ਚੰਗੀ ਆ।
ਚਵਾਈ ਚੂਈ ਦੀ ਤਾਂ ਇੱਕ ਨੰਬਰ ਆ ਡਾਕਟਰ।
ਬਹੁਤ ਠੀਕ ਆ। ਤੇ ਮੁੱਲ ਕੀ ਆ ਬਾਈ ਜਾਇਜ਼ ਜਰਾ?
ਮੁੱਲ ਇਹਦਾ ਤੀਹ ਹਜ਼ਾਰ ਦੀ ਦੇ ਦਿਆਂਗੇ ਬਸ।
ਠੀਕ ਆ, ਤੀਹ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੈੜ, ਸੁਨੱਖੀ ਆ, ਥਣ ਲੇਵਾ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ, ਨਾੜਾ ਨੂੜਾ ਲੇਵੇ ਤੇ ਫੁੱਲ। ਅੱਗੇ ਵੀਰੇ ਛੇ ਨੰਬਰ ਤੇ ਕਿਹੜਾ ਸੂਆ ਬਾਈ?
ਇਹ ਵੀ ਦੂਜਾ ਡਾਕਟਰ,
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਦੇ ਜਾਣੀ ਦੀ ਸੂਈ ਨੂੰ ਤਾਂ ਨਹੀਂ ਆਪਾਂ ਨੂੰ ਪਤਾ, ਆਪਣੇ ਕੋਲੇ ਕੱਲ ਹੀ ਆਈ ਹੈ ਜਾਣੀ ਦੀ।
ਠੀਕ ਆ।
ਬੰਦੇ ਨੇ ਦੱਸਿਆ ਵੀ ਡੇਢ ਮਹੀਨਾ ਟੀਕਾ ਲੱਗੇ ਨੂੰ ਹੋ ਗਿਆ ਇਹਦੇ।
ਓਕੇ।
ਹਾਂਜੀ, ਆਪਾਂ ਖਾਲੀ ਸਮਝ ਕੇ ਹੀ ਲਈਏ ਤੇ ਖਾਲੀ ਸਮਝ ਕੇ ਹੀ ਦੇਣੀ।
ਠੀਕ ਆ ਬਾਈ, ਦੁੱਧ ਕਿੰਨਾ ਹੁਣ?
ਦੁੱਧ ਹੁਣ ਇਸ ਲਈ ਵੀ ਦਸ ਕਿਲੋ ਹੋਊਗਾ ਚੋਣ ਦਾ।
ਦਸ ਕਿਲੋ ਹੋਊਗਾ। ਠੀਕ ਆ ਬਾਈ।
ਬਾਕੀ ਦਿਖਾ ਦੇ, ਠੰਡੀ ਸੀ ਲਈ ਵੀ ਬਹੁਤ ਆ।
ਠੰਡੀ ਫੁੱਲ ਆ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਬਈ, ਕੱਦ ਫੁੱਲ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ।
ਬਾਕੀ ਜੇ ਗੱਭਣ ਬੈੜ ਰਹਿ ਗਈ, ਪੰਤਾਲੀ ਹਜ਼ਾਰ ਦੀ ਬੈੜ ਆਪਾਂ ਹੀ ਲੈ ਜਾਂਗੇ।
ਹੂੰ ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਵੀਰੇ ਹੁਣ ਇਹਦਾ?
ਮੁੱਲ ਹੁਣ ਬਸ ਤੀਹ ਹਜ਼ਾਰ ਦੀ ਦੇ ਦਿਆਂਗੇ ਡਾਕਟਰ।
ਠੀਕ ਆ ਬਾਈ, ਤੀਹ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਤੋਰਾ ਤਾਰਾ ਦੇਖੋ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਕੱਦ ਫੁੱਲ ਆ, ਲੰਮੀ ਲੰਮੀ ਬਹੁਤ ਆ ਬਾਈ ਵੜ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਅੱਗੇ ਵੀਰੇ ਲਾਸਟ ਝੋਟੀ, ਕਿੰਨੀ ਕੁ ਉਮਰ ਆ ਭਰਾ ਦੀ?
ਇਹ ਖੀਰੂ ਹੀ ਆ ਜੀ ਹਜੇ।
ਦੰਦਾਂ 'ਚ ਖੀਰੀ ਆ। ਠੀਕ ਆ ਬਾਈ।
ਹਾਂਜੀ, ਦੁੱਗ ਦੇ ਜਾਣੀ ਦੀ ਚੱਕਦੀ ਆ, ਖੀਰ ਕੋਈ ਮੰਨ ਲਵੇ ਕੋਈ।
ਹੂੰ ਠੀਕ ਆ ਬਾਈ।
ਬਾਕੀ ਪਿਓਰ ਮੋਹਰਾ ਜੈਡ ਬਲੈਕ ਆ ਡਾਕਟਰ, ਦੇਖ ਲਾ ਪੂਛ ਚ ਵੀ ਕੋਈ ਭੋਰਾ ਬਾਲ ਨਹੀਂ ਆ।
ਹੂੰ ਸਹੀ ਗੱਲ ਆ ਬਾਈ।
ਹਾਂ, ਆਪਣੀ ਘਰ ਦੀ ਕੋਈ ਝੋਟੀ ਆ ਬਾ, ਜਾਣੀ ਦੀ ਊਂ ਤਾਂ ਰੱਖਣੀ ਦਾ ਘਰੇ ਸੀਗੀ ਬਾ, ਜਾਣੀ ਤੈਨੂੰ ਪਤਾ ਜੋ ਘਰੇ ਹਨਾ ਹੋ ਜਾਵੇ ਉਹ ਜਿਹਾ।
ਹੂੰ ਹੂੰ ਸਹੀ ਗੱਲ ਆ।
ਹਾਂਜੀ, ਮਾਂ ਦਾ ਦੁੱਧ ਅਠਾਰਾਂ ਕਿਲੋ ਦਾ ਰਿਕਾਰਡ ਆ।
ਮਾਂ ਦਾ ਦੁੱਧ ਕਿੰਨਾ ਗਾ?
ਆਪਾਂ ਮਾਂ ਇਹਦੀ ਵੇਚਤੀ ਸੀਗੀ, ਆਪਣੇ ਕੋਲੇ ਵੀਡੀਓ ਹੈਗੀ ਆ, ਵੀਡੀਓ ਕੋਈ ਵੀ ਮਰਜ਼ੀ ਦੇਖ ਸਕਦਾ।
ਠੀਕ ਆ ਬਾਈ, ਖੋਲਿਓ ਬਾਈ ਮਾੜੀ ਤੋਰੇ।
ਹਾਂਜੀ,
ਸਿੰਗ ਬੜਾ ਚੰਗਾ, ਸਿੰਗ ਆ ਜਿਹੜਾ ਨੇੜੋਂ ਹੀ ਮੁੜਿਆ, ਫੇਸ ਕੁਆਲਿਟੀ ਬਹੁਤ ਚੰਗੀ ਆ, ਚੰਗੀ ਆ ਬਈ ਝੋਟੀ ਨੂੰ ਸਮੀ ਵੀ ਟੀਕੇ ਦੇ ਤਕਰੀਬਨ ਕਾਬਲ ਜੀ ਵੀ ਆ ਨਾ।
ਬਾਕੀ ਸਿੰਗ ਸੁੰਗ ਦਿਖਾ ਦੇ ਡਾਕਟਰ।
ਤੇ ਮੁੱਲ ਕੀ ਇਹਦਾ ਜਾਇਜ਼ ਆ ਬਾਈ?
ਜੈ ਜਾਬਾ ਡਾਕਟਰ ਪੰਤਾਲੀ ਹਜ਼ਾਰ ਦੀ ਦੇ ਦਿਆਂਗੇ ਆਪਾਂ, ਬਾਕੀ ਮਾਨਤਾਨ ਕਰ ਦਿਆਂਗੇ।
ਮਾਨਤਾਨ ਹੋ ਜੂ। ਠੀਕ ਆ, ਪੰਤਾਲੀ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਸਮੀ ਪਲੀ ਆ, ਟੀਕੇ ਦੇ ਬਿਲਕੁਲ ਕਾਬਲ ਆ, ਦੰਦਾਂ 'ਚ ਵੀ ਬਾਈ ਕਹਿੰਦਾ ਖੀਰੀ ਆ। ਨਗ ਸੀ ਭਰਾ ਕੋਲੇ ਜਿਹੜੇ ਸਾਰੀ ਦਿਖਾਤੇ ਬਈ, ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।